ਮੈਂ ਸ਼ੇਅਰ ਕਰਾਂਗੀ ਤੁਹਾਡੇ ਨਾਲ ਬਹੁਤ ਹੀ ਕੰਮ ਆਉਣ ਵਾਲੇ ਟਿਪ। ਸਭ ਤੋਂ ਪਹਿਲੀ ਟਿਪ ਹੈਗੀ ਹੈ ਜੀ ਕੌਰਨ ਫਲੋਰ ਤੇ ਕੌਰਨ ਸਟਾਰਚ ਨੂੰ ਲੈ ਕੇ। ਕੌਰਨ ਫਲੋਰ, ਜਿਵੇਂ ਕਿ ਇਸ ਦੇ ਨਾਮ ਤੋਂ ਹੀ ਪਤਾ ਲੱਗਦਾ ਹੈ, ਇਹ ਇੱਕ ਆਟੇ ਦੀ ਤਰ੍ਹਾਂ ਰਿਐਕਸ਼ਨ ਕਰਦਾ ਹੈ, ਪਰ ਇਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫਲੇਵਰ ਹੁੰਦੇ ਆ, ਜਦ ਕਿ ਜਿਹੜਾ ਕੌਰਨ ਸਟਾਰਚ ਆ, ਇਹ ਚੀਜ਼ਾਂ ਨੂੰ ਥਿੱਕ ਕਰਨ ਦੇ ਕੰਮ ਆਉਂਦਾ ਹੈ। ਜਿਵੇਂ ਕਿ ਸੂਪ ਬਣਾਉਂਦੇ ਆ, ਉਸ ਨੂੰ ਅਸੀਂ ਥਿੱਕ ਕਰਨਾ ਵਾ, ਗਾੜ੍ਹਾ ਕਰਨਾ ਹੈ, ਤਾਂ ਅਸੀਂ ਕੌਰਨ ਸਟਾਰਚ ਦੀ ਵਰਤੋਂ ਕਰਦੇ ਹਾਂ। ਪਰ ਜੇਕਰ ਤੁਹਾਡੇ ਕੋਲ ਕੌਰਨ ਸਟਾਰਚ ਨਹੀਂ, ਤਾਂ ਤੁਸੀਂ ਕੌਰਨ ਫਲੋਰ ਦੀ ਵਰਤੋਂ ਵੀ ਕਰ ਸਕਦੇ ਹੋ। ਇੱਕ ਦੂਜੇ ਦੇ ਅਲਟਰਨੇਟ ਦੇ ਰੂਪ ਵਿੱਚ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਉਮੀਦ ਕਰਦੀ ਹਾਂ ਟਿਪ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਲੀ ਟਿਪ ਹੈਗੀ ਆ ਜੀ ਬੇਕਿੰਗ ਪਾਊਡਰ ਤੇ ਬੇਕਿੰਗ ਸੋਡੇ ਨੂੰ ਲੈ ਕੇ। ਬੇਕਿੰਗ ਪਾਊਡਰ ਦੀ ਵਰਤੋਂ ਜਿਹੜੀ ਆ, ਉਹ ਚੀਜ਼ਾਂ ਨੂੰ ਫਲਫੀ ਬਣਾਉਣ ਦੇ ਲਈ ਕੀਤੀ ਜਾਂਦੀ ਹੈ। ਬੇਕਿੰਗ ਸੋਡੇ ਦਾ ਰਿਐਕਸ਼ਨ ਜਿਹੜਾ ਹੈ, ਉਸ ਦੇ ਲਈ ਸਾਨੂੰ ਨਾਲ ਕਿਸੇ ਹੋਰ ਐਸਿਡ ਦੀ ਜ਼ਰੂਰਤ ਵੀ ਪੈਂਦੀ ਹੈ। ਬੇਕਿੰਗ ਸੋਡਾ ਜਿਹੜਾ ਹੈ, ਇਸ ਤੇ ਇਸ ਗੱਲ ਤੋਂ ਤੁਸੀਂ ਯਾਦ ਰੱਖਣਾ ਹੈ ਕਿ ਸੋਡਾ ਦੇ ਸਪੈਲਿੰਗ ਘੱਟ ਹੁੰਦੇ ਆ, ਤਾਂ ਇਸ ਦੀ ਵਰਤੋਂ ਹਮੇਸ਼ਾ ਹੀ ਚਮਚ ਦਾ ਚੌਥਾ ਹਿੱਸਾ ਜਾਂ ਘੱਟ ਵਰਤੋਂ ਇਸ ਦੀ ਕੀਤੀ ਜਾਂਦੀ ਹੈ। ਤੇ ਸੋਡਾ ਜਿਹੜਾ ਇਹਨੂੰ ਰਿਐਕਟ ਹੋਣ ਦੇ ਲਈ ਕੁਝ ਨਾਲ ਹੋਰ ਐਸਿਡ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਕਿ ਵਿਨੇਗਰ ਹੋ ਗਿਆ। ਤੁਸੀਂ ਜੇਕਰ ਪਾਣੀ ਦੇ ਵਿੱਚ ਘੋਲ ਕੇ ਦੇਖੋਗੇ ਤਾਂ ਬੇਕਿੰਗ ਪਾਊਡਰ ਬਹੁਤ ਜਲਦੀ ਰਿਐਕਸ਼ਨ ਦਿੰਦਾ ਵਾ। ਅਗਲੀ ਟਿਪ ਬੇਹੱਦ ਕਾਰਗਰ ਹੈ, ਇਹ ਹੈ ਜੀ ਚਾਹ ਪੱਤੀ ਨੂੰ ਲੈ ਕੇ। ਘਰ ਦੇ ਵਿੱਚ ਕਈ ਵਾਰੀ ਕੋਈ ਮੈਡੀਸਨ ਨਾ ਹੋਵੇ ਤੇ ਲੂਜ਼ ਮੋਸ਼ਨ ਦੀ ਸਮੱਸਿਆ ਹੋ ਜਾਵੇ, ਤਾਂ ਇਸ ਤਰ੍ਹਾਂ ਤੁਸੀਂ ਥੋੜ੍ਹੀ ਜਿਹੀ ਚਾਹ ਪੱਤੀ ਲੈ ਕੇ ਇਸ ਨੂੰ ਗਰਮ ਪਾਣੀ ਦੇ ਨਾਲ ਜਾਂ ਕੋਸੇ ਪਾਣੀ ਦੇ ਨਾਲ ਲੈ ਲੈਣਾ ਵਾ, ਤਾਂ ਲੂਜ਼ ਮੋਸ਼ਨ ਦੀ ਸਮੱਸਿਆ ਜਿਹੜੀ ਆ ਉਹ ਖਤਮ ਹੋ ਜਾਏਗੀ। ਇਹ ਬੇਹੱਦ ਕਾਰਗਰ ਤੇ ਅਜਮਾਇਆ ਹੋਇਆ ਮੈਥਡ ਹੈ ਤੇ ਇਹਦੇ ਕੋਈ ਸਾਈਡ ਇਫੈਕਟ ਵੀ ਨਹੀਂ ਹੈਗੇ। ਉਮੀਦ ਕਰਦੇ ਹਾਂ ਟਿਪ ਤੁਹਾਨੂੰ ਵਧੀਆ ਲੱਗੇਗੀ। ਅਗਲੀ ਟਿਪ ਹੈ ਕਿ ਕਈ ਵਾਰੀ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਨੂੰ ਬੁਖਾਰ ਹੋ ਗਿਆ, ਪਰ ਜੇਕਰ ਅਸੀਂ ਟੈਂਪਰੇਚਰ ਚੈੱਕ ਕਰੀਏ ਤਾਂ ਬਿਲਕੁਲ ਨਾਰਮਲ ਆਉਂਦਾ ਹੈ, ਯਾਨੀ ਕਿ ਸਰੀਰ ਥਕਾਵਟ ਵਾਲਾ ਹੈ ਪਰ ਬੁਖਾਰ ਨਹੀਂ ਹੈ। ਤਾਂ ਤੁਸੀਂ ਕੀ ਕਰਨਾ ਹੈ ਕਿ ਨਹਾਉਣ ਵਾਲੇ ਪਾਣੀ ਦੇ ਵਿੱਚ ਇੱਕ ਚਮਚ ਨਮਕ ਦਾ ਪਾ ਲੈਣਾ ਹੈ ਤੇ ਉਸ ਪਾਣੀ ਦੇ ਨਾਲ ਨਹਾਉਣਾ ਹੈ। ਤੁਹਾਡੀ ਇਹ ਜਿਹੜੀ ਪ੍ਰੋਬਲਮ ਆ, ਇਹ ਖਤਮ ਹੋ ਜਾਏਗੀ। ਇਹ ਬੇਹੱਦ ਅਮੇਜ਼ਿੰਗ ਤੇ ਵੰਡਰਫੁਲ ਟਿਪ ਆ। ਉਮੀਦ ਕਰਦੀ ਹਾਂ ਇਹ ਵੀ ਪਸੰਦ ਆਏਗੀ ਤੁਹਾਨੂੰ। ਅਗਲੀ ਟਿਪ ਹੈਗੀ ਹੈ ਜੀ ਰੀਫਲ ਨੂੰ ਲੈ ਕੇ। ਇਸ ਤਰ੍ਹਾਂ ਰੀਫਲ ਜੇਕਰ ਖਤਮ ਹੋ ਜਾਂਦਾ ਤਾਂ ਅਸੀਂ ਇਹਨੂੰ ਡਿਸਕਾਰਡ ਕਰ ਦਿੰਦੇ ਹਾਂ, ਸੁੱਟ ਦਿੰਦੇ ਹਾਂ, ਪਰ ਇਸ ਤਰ੍ਹਾਂ ਦੇ ਰੀਫਲ ਨੂੰ ਡਿਸਕਾਰਡ ਨਹੀਂ ਕਰਨਾ ਤੁਸੀਂ। ਕਈ ਵਾਰੀ ਕੀ ਹੁੰਦਾ ਕਿ ਜਲਦੀ ਲੈਣ ਨਹੀਂ ਜਾਇਆ ਜਾਂਦਾਗਾ, ਤਾਂ ਤੁਸੀਂ ਕੀ ਕਰਨਾ ਹੈ ਕਿ ਇਸ ਤਰ੍ਹਾਂ ਕਪੂਰ ਦੀ ਟਿੱਕੀ ਲੈ ਲੈਣੀ ਹੈ। ਇਹ ਕਪੂਰ ਜਿਹੜਾ ਹੈ, ਖੁੱਲ੍ਹਾ ਕਪੂਰ ਮੈਂ ਯੂਜ਼ ਕਰ ਰਹੀ ਹਾਂ, ਇਸ ਦੀ ਖੁਸ਼ਬੂ ਜਿਹੜੀ ਆ ਉਹ ਬਹੁਤ ਸਟਰੋਂਗ ਹੁੰਦੀ ਆ। ਤੇ ਇਸ ਤਰ੍ਹਾਂ ਕਪੂਰ ਦੀ ਟਿੱਕੀ ਇਹਦੇ ਉੱਪਰ ਰੱਖ ਕੇ ਇਹਨੂੰ ਤੁਸੀਂ ਔਨ ਕਰ ਦੇਣਾ ਹੈ। ਕਮਰੇ ਦੇ ਵਿੱਚ ਮੱਖੀ ਮੱਛਰ ਜਿਹੜਾ ਹੈ ਉਹ ਨਹੀਂ ਆਉਣਗੇ। ਇਹ ਜਿਹੜਾ ਪੂਰੀ ਤਰ੍ਹਾਂ ਵਰਕ ਕਰਦਾ। ਉਮੀਦ ਕਰਦੀ ਹਾਂ ਇਹ ਵੀ ਟਿਪ ਤੁਹਾਨੂੰ ਬੇਹੱਦ ਪਸੰਦ ਆਏਗੀ। ਅਗਲੀ ਟਿਪ ਹੈਗੀ ਹੈ ਜੀ ਮੇਰੀ ਰੀਲਾਂ ਨੂੰ ਲੈ ਕੇ। ਇਸ ਤਰ੍ਹਾਂ ਰੀਲਾਂ ਜਿਹੜੀਆਂ ਹੁੰਦੀਆਂ ਏ, ਉਹ ਉਹਨਾਂ ਦੇ ਧਾਗੇ ਆਪਸ ਵਿੱਚ ਉਲਝ ਜਾਂਦੇ ਆ ਤੇ ਕਈ ਵਾਰੀ ਜ਼ਿਆਦਾ ਹੋਣ ਕਰਕੇ ਜਾਂ ਬੱਚੇ ਜਿਹੜੇ ਆ ਇਹਨਾਂ ਨੂੰ ਖਰਾਬ ਕਰ ਦਿੰਦੇ ਆ। ਤਾਂ ਤੁਸੀਂ ਕੀ ਕਰਨਾ, ਇਸ ਤਰ੍ਹਾਂ ਇਹਦੇ ਉੱਪਰ ਕੱਟ ਲਗਾ ਲੈਣਾ ਹੈ ਤੇ ਇਸ ਦੇ ਵਿੱਚ ਧਾਗਾ ਜਿਹੜਾ ਹੈ ਉਹ ਫਸਾ ਦੇਣਾ ਹੈ। ਇਸ ਤਰ੍ਹਾਂ ਕੀ ਹੋਏਗਾ ਕਿ ਸਾਨੂੰ ਰੀਲ ਦਾ ਧਾਗਾ ਜਿਹੜਾ ਹੈ ਉਹ ਵੀ ਲੱਭਣਾ ਆਸਾਨ ਹੋਵੇਗਾ ਤੇ ਤੁਹਾਡੀਆਂ ਜਿਹੜੀਆਂ ਰੀਲਾਂ ਹੈ ਉਹ ਵੀ ਆਪਸ ਵਿੱਚ ਇੱਧਰ ਉੱਧਰ ਉਲਝਣਗੀਆਂ ਨਹੀਂ। ਇਹਨਾਂ ਨੂੰ ਤੁਸੀਂ ਈਜ਼ੀਲੀ ਸੇਫਲੀ ਰੱਖ ਸਕਦੇ ਹੋ।
ਉਮੀਦ ਕਰਦੇ ਹਾਂ ਟਿਪ ਵਧੀਆ ਲੱਗੇਗੀ ਜੀ। ਅਗਲੀ ਟਿਪ ਹੈਗੀ ਹੈ ਜੀ ਕਬਜ਼ ਦੀ ਸਮੱਸਿਆ ਨੂੰ ਲੈ ਕੇ। ਜੇਕਰ ਤੁਹਾਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਤੁਸੀਂ ਸਵੇਰੇ ਖਾਲੀ ਪੇਟ ਸੌਂਫ ਵਾਲੇ ਪਾਣੀ ਦੀ ਵਰਤੋਂ ਕਰਨੀ ਹੈ। ਕੋਸਾ ਕੋਸਾ ਪਾਣੀ ਤੁਸੀਂ ਰੈਗੂਲਰ ਪੀਓ, ਤੁਹਾਡੀ ਕਬਜ਼ ਦੀ ਪ੍ਰੋਬਲਮ ਦੂਰ ਹੋ ਜਾਏਗੀ। ਪਰ ਜੇਕਰ ਕਬਜ਼ ਦੀ ਸਮੱਸਿਆ ਲੰਬੇ ਟਾਈਮ ਤੋਂ ਚੱਲ ਰਹੀ ਹੈ ਤਾਂ ਤੁਸੀਂ ਇਸ ਪਾਣੀ ਦੇ ਵਿੱਚ ਇੱਕ ਚਮਚ ਅਰੰਡੀ ਦਾ ਤੇਲ ਮਿਲਾ ਲੈਣਾ ਹੈ, ਤਾਂ ਤੁਸੀਂ ਇਸ ਪਾਣੀ ਨੂੰ ਪੀਣਾ ਹੈ, ਤੁਹਾਡੀ ਜਿਹੜੀ ਕਬਜ਼ ਦੀ ਪ੍ਰੋਬਲਮ ਆ ਉਹ ਦੂਰ ਹੋ ਜਾਣਗੀ। ਤੇ ਇਸ ਦੇ ਇਲਾਵਾ ਤੁਸੀਂ ਫਾਈਬਰ ਵਾਲੀਆਂ ਚੀਜ਼ਾਂ ਦੀ ਵਰਤੋਂ ਕਰਨੀ ਆ। ਉਮੀਦ ਕਰਦੀ ਹਾਂ ਅੱਜ ਦੇ ਟਿਪਸ ਤੁਹਾਨੂੰ ਪਸੰਦ ਆਉਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।